ਐਸੇ ਸੰਤ ਨ ਮੋਕੋ ਭਾਵੈ, ਡਾਲਾ ਸਿਉ ਪੇਡਾ ਗਟਕਾਵੈ। ਸ਼ਬਦ ਦਾ ਪਹਿਲਾ ਬੰਦ। ਗਜ ਸਾਡੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ। ਗੱਜ ਕਹਿੰਦੇ ਸਾਢੇ ਤਿੰਨ ਤਿੰਨ ਗੱਜ ਦੀਆਂ ਧੋਤੀਆਂ, ਇੱਕ ਉਹਨਾਂ ਨੇ ਬੰਨੀ ਹੁੰਦੀ ਸੀ, ਇੱਕ ਮੋਢੇ ਉੱਤੇ ਰੱਖੀ ਹੁੰਦੀ ਸੀ ਬਨਾਰਸ ਦੇ ਠੱਗਾਂ ਨੇ। ਮੈਂ ਕਈ ਵਾਰੀ ਸੋਚਦਾ ਜੇ ਬਾਬਾ ਕਬੀਰ ਜੀ ਅੱਜ ਸ਼ਬਦ ਉਚਾਰਨ ਕਰਦੇ ਨਾ, ਬਨਾਰਸ ਲਫ਼ਜ਼ ਪਾਸੇ ਕਰਨਾ ਸੀ, ਉਹਨਾਂ ਨੇ ਕਹਿਣਾ ਸੀ ਪੰਜਾਬ ਦੇ ਠੱਗ। ਵਾਧੂ ਤੇ ਇੱਥੇ ਹੋ ਗਏ ਨਾ, ਵਾਧੂ ਤੇ ਇੱਥੇ ਹੋ ਗਏ। ਮੈਨੂੰ ਨਹੀਂ ਲੱਗਦਾ ਬਨਾਰਸ 'ਚ ਇੰਨੇ ਬੈਠੇ ਹੋਣੇ ਉਹ ਸਾਰੇ। ਵੈਸੇ ਭਈਆ ਪਾਰਟੀ ਤੇ ਇੱਧਰ ਹੀ ਆ ਰਹੀ ਸਾਰੀ, ਇੱਕ ਫਰਿੱਜ ਲਾਇਆ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਉਹ ਉਹ ਵਾਲੇ ਸਾਰੇ ਇੱਧਰ ਆ ਗਏ ਨਾ ਹੁਣ ਬਨਾਰਸ ਵਾਲੇ, ਹੁਣ ਉਹ ਪੰਜਾਬ ਦੇ ਹੋ ਗਏ ਨੇ। ਵੈਸੇ ਜੇ ਅੱਜ ਬਾਬਾ ਕਬੀਰ ਜੀ ਸ਼ਬਦ ਉਚਾਰਨ ਕਰਦੇ ਤੇ ਉਹਨਾਂ ਨੇ ਲਿਖ ਦੇਣਾ ਸੀਗਾ, ਗੱਜ ਸਾਡੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ। ਤਿੰਨ ਤਿੰਨ ਜਨੇਊ ਪਾਏ ਉਹਨਾਂ ਨੇ ਗਲ ਦੇ ਵਿੱਚ, ਤਿੰਨ ਤਿੰਨ ਧਾਗੇ। ਹੁਣ ਮਤਾਂ ਕਿਤੇ ਸਮਝਿਓ ਵੀ ਇੱਥੇ ਕਿਸੇ ਧੋਤੀ ਵਾਲੇ ਦਾ ਤੇ ਕਿਸੇ ਜਨੇਊ ਵਾਲੇ ਦਾ ਜ਼ਿਕਰ ਹੈ। ਜੇ ਕਿਰਦਾਰ ਚੰਗਾ ਨਹੀਂ ਨਾ, ਤੇ ਇੱਥੇ ਕਸ਼ਹਿਰੇ ਵਾਲੇ ਦਾ ਤੇ ਗਾਤਰੇ ਵਾਲੇ ਦਾ ਜ਼ਿਕਰ ਵੀ ਨਾਲ ਹੀ ਆਵੇਗਾ। ਜਿਹਦਾ ਕਿਰਦਾਰ ਚੰਗਾ ਨਹੀਂ ਤੇ ਉੱਥੇ ਗਾਤਰੇ ਵਾਲੇ ਦਾ ਤੇ ਕਸ਼ਹਿਰੇ ਵਾਲੇ ਦਾ ਵੀ ਨਾਲ ਹੀ ਜ਼ਿਕਰ ਆਉਣਾ। ਫਿਰ ਉੱਥੇ ਸਾਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਇੱਥੇ ਬਾਬਾ ਕਬੀਰ ਜੀ ਨੇ ਇਕੱਲੀ ਉਹਨਾਂ ਦੀ ਗੱਲ ਕੀਤੀ, ਨਹੀਂ, ਸਾਡੀ ਵੀ ਗੱਲ ਹੈ। ਜੇ ਮੇਰਾ ਕਿਰਦਾਰ ਚੰਗਾ ਨਹੀਂ ਤੇ ਬਾਬਾ ਕਬੀਰ ਜੀ ਮੈਨੂੰ ਵੀ ਕਹਿਣਗੇ, ਭਲਿਆ ਕਸ਼ਹਿਰਾ ਪਾਇਆ ਏ, ਤੇਰਾ ਆਚਰਨ ਉੱਚਾ ਹੈਗਾ ਆ, ਤੂੰ ਗਾਤਰਾ ਪਾਇਆ ਏ, ਕਿਰਪਾਨ ਪਾਈ, ਆਪਣੇ ਆਪ ਨੂੰ ਗੁਰੂ ਦਾ ਸਿੱਖ ਅਖਵਾਈ ਜਾਂਦਾ, ਕਿ ਤੇਰੇ ਜੀਵਨ ਦੇ ਵਿੱਚ ਉਹ ਗੁਣ ਹੈਗੇ ਆ? ਆ ਗਾਤਰੇ ਪਾ ਕੇ ਤੂੰ ਮੜੀਆਂ ਉੱਤੇ ਮੱਥਾ ਟੇਕਣ ਦਿਆ ਹੋਣਾ, ਤੇਰਾ ਹਾਲ ਕੀ ਬਣਿਆ ਪਿਆ? ਤੂੰ ਤੇ ਅਜੇ ਤੱਕ ਗੁਰੂ ਨੂੰ ਆਪਾਂ ਸਮਰਪਿਤ ਕੀਤਾ ਹੀ ਨਹੀਂ। ਫਿਰ ਜੇ ਗੁਰੂ ਪਾਤਸ਼ਾਹ ਨੇ ਗੱਲ ਪੰਡਤ ਨੂੰ ਕਹੀ ਸੀ ਨਾ, ਲੱਖ ਚੋਰੀਆਂ ਲੱਖ ਯਾਰੀਆਂ ਲੱਖ ਕੂੜੀਆਂ ਲੱਖ ਗਾਲ, ਲੱਖਾਂ ਚੋਰੀਆਂ ਲੱਖਾਂ ਯਾਰੀਆਂ ਲੱਖ ਕੂੜੀਆਂ, ਜ਼ੁਬਾਨ ਤੋਂ ਝੂਠ ਵੀ ਬੋਲੀ ਜਾਂਦਾ, ਲੱਖ ਗਾਲ ਗਾਲਾਂ ਵੀ ਕੱਢੀ ਜਾਂਦਾ, ਲੱਖ ਠੱਗੀਆਂ ਪਹਿਨਾਮੀਆਂ, ਠੱਗੀਆਂ ਵੀ ਮਾਰੀ ਜਾਂਦਾ, ਰਾਤ ਦਿਨਸ ਜੀ ਨਾਲ, ਦਿਨ ਰਾਤ ਇਹ ਠੱਗੀਆਂ ਚੋਰੀਆਂ ਗਾਲਾਂ ਕੱਢਣੀਆਂ ਇਹ ਚੱਲ ਰਹੀਆਂ ਨੇ। ਕਿੰਨਾਂ ਦੀਆਂ? ਜਿਨ੍ਹਾਂ ਨੇ ਜਨੇਊ ਪਾਏ ਸੀ। ਤੇ ਕੀ ਇਹ ਸ਼ਬਦ ਗਾਤਰੇ ਵਾਲਿਆਂ ਵਾਸਤੇ ਨਹੀਂ ਹੈ? ਜਿਨ੍ਹਾਂ ਨੇ ਕਸ਼ਹਿਰੇ ਪਾਏ ਕੀ ਉਹਨਾਂ ਵਾਸਤੇ ਨਹੀਂ? ਜੇ ਸਿੱਖ ਗਾਲਾਂ ਕੱਢੇ ਤੇ ਉਹ ਪ੍ਰਵਾਨ ਹੈ? ਜੇ ਸਿੱਖ ਝੂਠ ਬੋਲੇ, ਜੇ ਸਿੱਖ ਠੱਗੀਆਂ ਮਾਰੇ ਉਹ ਪ੍ਰਵਾਨ ਹੈ? ਨਹੀਂ, ਗੁਰੂ ਨੂੰ ਉਹ ਵੀ ਪ੍ਰਵਾਨ ਨਹੀਂ ਹੈ, ਉਹ ਵੀ ਪ੍ਰਵਾਨ ਨਹੀਂ। ਇੱਥੇ ਕੇਵਲ ਬਾਹਰਲੇ ਧਾਰਮਿਕ ਪਹਿਰਾਵੇ ਨੂੰ ਕੋਈ ਮਾਨਤਾ ਨਹੀਂ। ਜਿੱਥੇ ਧਾਰਮਿਕ ਪਹਿਰਾਵੇ ਦੀ ਗੱਲ ਆਵੇਗੀ ਨਾ, ਉੱਥੇ ਗੁਰੂ ਸਾਹਿਬ ਨੇ ਕਹਿ ਦਿੱਤਾ, ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਲਾਉਣਾ ਜਾਣਾ। ਬਾਨਾ ਦਾ ਮਤਲਬ ਹੁੰਦਾ ਧਾਰਮਿਕ ਪਹਿਰਾਵਾ। ਕਹਿੰਦੇ ਭਲਿਆ ਜੇ ਤੂੰ ਕੇਵਲ ਬਾਹਰੋਂ ਧਾਰਮਿਕ ਪਹਿਰਾਵਾ ਪਾ ਕੇ ਸੋਚੇ ਵੀ ਮੈਂ ਬੜਾ ਵੱਡਾ ਧਰਮੀ ਬਣ ਗਿਆ, ਤੇ ਕਹਿੰਦੇ ਤੂੰ ਰੱਬ ਨੂੰ ਖਿਡੌਣਾ ਹੀ ਸਮਝਿਆ, ਫਿਰ ਅਜੇ ਤੱਕ ਤੈਨੂੰ ਸਮਝ ਨਹੀਂ ਆਈ ਵੀ ਰੱਬ ਨੂੰ ਪਹਿਰਾਵਾ ਨਹੀਂ ਚਾਹੀਦਾ, ਉਹਨੂੰ ਤੇ ਤੇਰਾ ਜੀਵਨ ਚਾਹੀਦਾ ਹੈ, ਉਹਨੂੰ ਤੇਰਾ ਉੱਚਾ ਜੀਵਨ ਚਾਹੀਦਾ। ਉਹ ਤੇ ਇਹ ਚਾਹੁੰਦਾ ਹੈ ਵੀ ਤੇਰੇ ਅੰਦਰ ਰੱਬੀ ਵਿਚਾਰ ਹੋਵੇ।
ਗੱਜ ਸਾਡੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ। ਗਲ 'ਚ ਮਲਾਵਾਂ, ਜਪ ਮਾਲੀਆਂ, ਹੱਥ ਵਿੱਚ ਲਿਸ਼ਕਵੇਂ ਲੋਟੇ। ਤੇ ਇਹਨਾਂ ਨੂੰ ਕੀ ਆਖਿਆ? ਹੁਣ ਵੈਸੇ ਝਾਤ ਮਾਰ ਕੇ ਵੇਖੋ ਵੀ ਇਹ ਕਿੰਨਾ ਕਿੰਨਾ ਦੇ ਹੱਥ ਵਿੱਚ ਲਿਸ਼ਕਵੇਂ ਲੋਟੇ ਹੁੰਦੇ ਨੇ, ਵੈਸੇ ਵਾਧੂ ਹੀ ਨੇ ਵੈਸੇ ਤੇ ਜੇ ਗਿਣਤੀ ਕਰਨ ਲੱਗੀ ਹੈ ਤੇ ਕਿੰਨਾ ਨੇ ਗਲ 'ਚ ਵੀ ਮਾਲਾਵਾਂ ਪਾਈਆਂ, ਕਿੰਨਾ ਨੇ ਹੱਥਾਂ 'ਚ ਵੀ ਫੜੀਆਂ, ਗਿਣਤੀ ਤਾਂ ਬਹੁਤ ਲੰਬੀ ਹੈ ਜੀ। ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ। ਕੀ ਕਹਿਣਾ ਜੀ ਫਿਰ ਉਹਨਾਂ ਨੂੰ? ਬਨਾਰਸ ਕੇ ਠੱਗ। ਕੀ ਕਹਿਣਾ ਜੀ? ਵੈਸੇ ਸਾਰਿਆਂ ਦੀ ਆਵਾਜ਼ ਨਹੀਂ ਆਈ, ਬਹੁਤਿਆਂ ਨੂੰ ਡਰ ਲੱਗਣ ਡਿਆ ਹੋਣਾ ਸ਼ਾਇਦ, ਇਹ ਬਾਬੇ ਨੂੰ ਕਹਿ ਤਾ ਕੱਲ ਕਿਤੇ ਮੱਝ ਦੁੱਧ ਹੀ ਨਾ ਦਵੇ ਸਾਡੀ, ਇਹ ਪ੍ਰੋਬਲਮ ਹੋ ਜਾਂਦੀ ਨੇ ਕਈ ਵਾਰੀ। ਉਹ ਦੇ ਦੂਗੀ, ਉਹ ਬਾਬੇ ਨੇ ਕੋਈ ਨਹੀਂ ਰੋਕਣੀ, ਉਹਦੇ ਕੋਲ ਕੋਈ ਤਾਕਤ ਨਹੀਂ ਹੈਗੀ। ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਜੇ ਕਿਤੇ ਵਾਕਈ ਇਹਨਾਂ ਕੋਲ ਕੋਈ ਤਾਕਤ ਹੁੰਦੀ ਨਾ ਤੇ ਬਾਬੇ ਕਬੀਰ ਨੇ ਬਨਾਰਸ ਕੇ ਠੱਗ ਕਹਿਣਾ ਹੀ ਨਹੀਂ ਸੀਗਾ। ਬਾਬਾ ਕਬੀਰ ਕੋਈ ਬਹੁਤ ਅਮੀਰ ਬੰਦਾ ਨਹੀਂ ਸੀ, ਮਤਾਂ ਕਿਤੇ ਸਮਝਿਓ ਵੀ ਬਾਬਾ ਕਬੀਰ ਕੋਈ ਕਰੋੜਾਪਤੀ ਬੰਦਾ ਸੀ ਤੇ ਤਾਂ ਉਹਨੇ ਇੰਨੀ ਗੱਲ ਲਿਖ ਦਿੱਤੀ। ਨਹੀਂ, ਉਹ ਵੀ ਆਮ ਬੰਦਾ ਸੀ ਸਾਡੇ ਵਰਗਾ, ਕਿਰਤ ਕਰਨ ਵਾਲਾ ਸੀਗਾ, ਕੱਪੜਿਆਂ ਦਾ ਕੰਮ ਕਰਦਾ ਸੀ ਬਾਬਾ ਕਬੀਰ, ਪਰ ਸੱਚ ਕਹਿਣ ਤੋਂ ਪਿੱਛੇ ਨਹੀਂ ਹਟੇ, ਸੱਚਾਈ ਬਿਆਨ ਕਰ ਦਿੱਤੀ। ਤੇ ਸਾਰੇ ਰਲ ਕੇ ਪੜ੍ਹੇ ਹੋਣ ਜਰਾ, ਓਏ ਹਰ ਕੇ ਸੰਤ ਨਾ ਆਖੀਐ। ਆ ਭੈਣਾਂ ਵੱਲੋਂ ਆਵਾਜ਼ ਨਹੀਂ ਆਈ ਜੀ। ਓਏ ਹਰ ਕੇ ਸੰਤ ਨਾ ਆਖੀਐ। ਸਾਰਿਆਂ ਨੇ ਪਾ ਲਿਆ ਜੀ ਆਪਣਾ ਯੋਗਦਾਨ। ਓਏ ਹਰ ਕੇ ਸੰਤ ਨਾ ਆਖੀਐ। ਹੁਣ ਬਨਾਰਸ ਕੇ ਠੱਗ ਤੁਸੀਂ ਆਖਿਆ, ਬਾਅਦ ਚ ਮੈਨੂੰ ਕੋਈ ਨਾ ਘੇਰਿਓ, ਮੈਂ ਨਹੀਂ ਕਿਸੇ ਨੂੰ ਬਨਾਰਸ ਦਾ ਠੱਗ ਕਿਹਾ, ਤੁਸੀਂ ਕਿਹਾ ਜੀ। ਹੁਣ ਓਏ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ। ਜਿਨ੍ਹਾਂ ਨੇ ਗਲ 'ਚ ਮਾਲਾਵਾਂ ਪਾਈਆਂ, ਹੱਥ 'ਚ ਲਿਸ਼ਕਵੇਂ ਲੋਟੇ, ਹੱਥ 'ਚ ਮਾਲਾ। ਗੁਰਬਾਣੀ ਕਹਿੰਦੀ ਹੈ ਜੀ ਉਹ ਬਨਾਰਸ ਕੇ ਠੱਗ ਨੇ, ਮੈਂ ਨਹੀਂ ਕਹਿ ਰਿਹਾ, ਗੁਰਬਾਣੀ ਕਹਿੰਦੀ ਹੈ ਬਨਾਰਸ ਕੇ ਠੱਗ ਨੇ। ਹੁਣ ਤੁਸੀਂ ਠੱਗਾਂ ਕੋਲ ਜਾ ਕੇ ਆਪਣੀ ਠੱਗੀ ਕਰਵਾਉਣੀ ਹੈ ਤਾਂ ਬੇਸ਼ੱਕ ਕਰਾ ਲਿਓ, ਪਰ ਸਤਿਗੁਰੂ ਨੇ ਇਹ ਗੱਲ ਬਾਣੀ ਦੇ ਅੰਦਰ ਬਿਆਨ ਕਰ ਦਿੱਤੀ ਹੈ। ਪਾਤਸ਼ਾਹ ਕਹਿੰਦੇ ਭਲਿਆ ਇੱਕ ਅਕਾਲ ਪੁਰਖ ਨਾਲ ਜੁੜ ਜਾ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਮਾਲਕ ਤੇ ਇੱਕ ਹੈ ਨਾ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਵੈਸੇ ਗੁਰਬਾਣੀ ਵੀ ਜਿਹੜਾ ਸੰਤ ਲਫ਼ਜ਼ ਵੀ ਆਇਆ ਨਾ, ਵੱਖੋ ਵੱਖਰੇ ਅਰਥਾਂ ਵਿੱਚ ਆਇਆ। ਕਿਤੇ ਤੇ ਸੰਤ ਲਫ਼ਜ਼ ਜਿਹੜਾ ਇਹ ਅਕਾਲ ਪੁਰਖ ਵਾਸਤੇ ਵਰਤਿਆ ਗਿਆ, ਜਿਵੇਂ ਭਾਗ ਹੋਆ ਗੁਰ ਸੰਤ ਮਿਲਾਇਆ।
ਕਹਿੰਦੇ ਗੁਰੂ ਨੇ ਮੈਨੂੰ ਸੰਤ ਮਿਲਾ ਦਿੱਤਾ। ਉਹ ਸੰਤ ਕਿਹੜਾ ਹੈ? ਅਗਲੀ ਪੰਕਤੀ ਪੜ੍ਹ ਲਓ, ਪ੍ਰਭ ਅਵਿਨਾਸ਼ੀ ਘਰ ਮੈਂ ਪਾਇਆ। ਵੀ ਪ੍ਰਮਾਤਮਾ ਜਿਹੜਾ ਉਹੀ ਸੰਤ ਹੈ। ਇੱਥੇ ਗੱਲ ਕਲੀਅਰ ਹੋ ਗਈ। ਇੱਕ ਇੱਥੇ ਪ੍ਰਮਾਤਮਾ ਵਾਸਤੇ, ਦੂਜਾ ਪ੍ਰਮਾਣ ਉੱਥੇ ਆਖਿਆ ਗਿਆ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਉੱਥੇ ਸੰਤ ਲਫ਼ਜ਼ ਜਿਹੜਾ ਹੈ ਨਾ ਉਹ ਗੁਰੂ ਵਾਸਤੇ ਆ ਰਿਹਾ। ਸੰਤ ਕਾ ਮਾਰਗ ਧਰਮ ਕੀ ਪੌੜੀ ਉੱਥੇ ਗੁਰੂ ਵਾਸਤੇ ਆ ਰਿਹਾ। ਤੇ ਤੀਜੇ ਨੰਬਰ ਦੇ ਉੱਤੇ ਤੀਜੇ ਨੰਬਰ ਦੇ ਉੱਤੇ ਜਦੋਂ ਆਪਾਂ ਬਾਣੀ ਦਾ ਵਾਕ ਪੜ੍ਹਦੇ ਹਾਂ, ਕਹੋ ਕਬੀਰ ਸੁਨੋ ਰੇ, ਪੜ੍ਹੋ ਜੀ, ਕਹੋ ਕਬੀਰ ਸੁਨੋ ਰੇ ਸੰਤੋ। ਸੰਤੋ ਜਦੋਂ ਲਫ਼ਜ਼ ਆਏਗਾ ਉਹ ਸਤ ਸੰਗੀ ਜਨਾਂ ਵਾਸਤੇ ਹੈ, ਸਾਰਿਆਂ ਦੇ ਵਾਸਤੇ ਹੈ। ਵੱਖ-ਵੱਖ ਅਰਥਾਂ ਦੇ ਵਿੱਚ ਕਿਤੇ ਸੰਤ ਲਫ਼ਜ਼ ਬਿਰਤੀ ਵਾਸਤੇ ਵੀ ਆ ਰਿਹਾ, ਜਿੱਥੇ ਸੰਤਾਂ ਵਾਲੀ ਬਿਰਤੀ, ਤੇ ਜਿਹਦੀ ਬਿਰਤੀ ਵੈਸੇ ਸੰਤਾਂ ਵਾਲੀ ਹੁੰਦੀ ਹੈ ਨਾ, ਜਿਹਨੇ ਆਪਣੇ ਜੀਵਨ ਨੂੰ ਉੱਚਾ ਕਰ ਲਿਆ, ਜਾਂ ਜਿਵੇਂ ਆਪਾਂ ਬਾਣੀ ਵਿੱਚੋਂ ਜ਼ਿਕਰ ਪੜ੍ਹਦੇ ਹਾਂ ਨਾ, ਜਿੱਥੇ ਗੁਰੂ ਸਾਹਿਬ ਨੇ ਜ਼ਿਕਰ ਕਰ ਦਿੱਤਾ ਬਾਣੀ ਦੇ ਵਿੱਚ, ਜਦੋਂ ਆਪਾਂ ਭਗਤ ਧੰਨਾ ਜੀ ਦਾ ਸ਼ਬਦ ਪੜ੍ਹਦੇ ਹਾਂ, ਧੰਨੈ ਧੰਨ ਪਾਇਆ ਧਰਣੀ ਤਰ ਮਿਲ ਜਨ, ਪੜ੍ਹੋ ਜੀ ਮਿਲ ਜਨ, ਸਾਡਾ ਧਿਆਨ ਵੈਸੇ ਦੂਜੇ ਪਾਸੇ ਕਿਉਂ ਚੱਲ ਜਾਂਦਾ? ਕੋਈ ਗੱਲ ਨਹੀਂ ਜੀ, ਜੋ ਪਿੱਛੇ ਕਰਦੇ ਪਏ ਉਹਨਾਂ ਨੂੰ ਕਰ ਲੈਂਦੇ, ਤੁਸੀਂ ਬਾਣੀ ਵਾਲੇ ਪਾਸੇ ਨੂੰ ਧਿਆਨ ਦਿਓ। ਧੰਨੈ ਧੰਨ ਪਾਇਆ ਧਰਣੀ ਧਰ ਮਿਲ ਜਨ ਸੰਤ ਸਮਾਨਿਆ। ਕਹਿੰਦੇ ਧੰਨੇ ਨੇ ਨਾ ਅਕਾਲ ਪੁਰਖ ਨੂੰ ਪਾ ਲਿਆ, ਕਿਵੇਂ? ਮਿਲ ਜਨ ਸੰਤ ਸਮਾਨਿਆ, ਸੰਤ ਜਨਾਂ ਨੂੰ ਮਿਲ ਕੇ। ਉਹ ਸੰਤ ਜਨ ਕਿਹੜੇ ਨੇ? ਉਹਨਾਂ ਦਾ ਜ਼ਿਕਰ ਬਾਣੀ 'ਚ ਗੁਰੂ ਗੁਰੂ ਅਰਜਨ ਪਾਤਸ਼ਾਹ ਨੇ ਕਰ ਦਿੱਤਾ ਨਾਲ ਹੀ। ਉਹ ਸੰਤ ਪਤਾ ਕਿਹੜੇ ਨੇ? ਤੁਸੀਂ ਸ਼ਬਦ ਪੜ੍ਹਿਆ ਹੋਵੇਗਾ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਨਣਾ ਤੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋਲਾਹਰਾ ਭਇਓ ਗੁਨੀ ਗਹੀਰਾ, ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਹੁਣ ਇਹ ਬਾਣੀ ਦੇ ਜਿਹੜੇ ਵਾਕ ਸੀ, ਇਸੇ ਸ਼ਬਦ ਦੇ ਵਿੱਚ ਉਹਨਾਂ ਨੇ ਭਗਤ ਨਾਮਦੇਵ ਜੀ ਦਾ ਜ਼ਿਕਰ ਕੀਤਾ, ਇਸੇ ਸ਼ਬਦ 'ਚ ਬਾਬਾ ਕਬੀਰ ਜੀ ਦਾ, ਭਗਤ ਰਵਿਦਾਸ ਜੀ ਦਾ, ਭਗਤ ਸੈਣ ਜੀ ਦਾ, ਚਾਰਾਂ ਦਾ ਜ਼ਿਕਰ ਕਰਕੇ ਨਾ ਅਖੀਰ ਚ ਆਖਿਆ ਸੀਗਾ, ਜਦੋਂ ਉਹਨਾਂ ਨੇ ਭਗਤ ਧੰਨਾ ਜੀ ਦੀ ਗੱਲ ਕੀਤੀ ਕਿ ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾ। ਹੁਣ ਜਿਹੜਾ ਸੰਤ ਲਫ਼ਜ਼ ਸੀ ਨਾ, ਉਹ ਭਗਤਾਂ ਵਾਸਤੇ ਵੀ ਵਰਤਿਆ ਗਿਆ ਬਾਣੀ ਦੇ ਵਿੱਚ। ਇੱਥੇ ਤੁਹਾਨੂੰ, ਤੁਸੀਂ ਗੁਰਬਾਣੀ ਨੂੰ ਆਪ ਪੜ੍ਹਿਆ ਹੈ ਸਭਨਾਂ ਨੇ, ਅਸੀਂ ਸੁਖਮਨੀ ਸਾਹਿਬ ਦਾ ਬਾਣੀ ਦਾ ਪਾਠ ਵੀ ਕੀਤਾ ਹੈ, ਤੁਹਾਨੂੰ ਲੱਗਦਾ ਹੈ ਵੀ ਗੁਰੂ ਸਾਹਿਬ ਜਦੋਂ ਬਾਣੀ ਉਚਾਰਨ ਕਰਦੇ ਹੁੰਦੇ ਸੀ ਤੇ ਉਹ ਕਹਿ ਦਿੰਦੇ ਸੀ ਜੀ ਆਹ ਵਾਲਾ ਸੰਤ ਬੈਠਾ ਜੇ, ਆਹ ਸ਼ਬਦ ਨਾ ਮੈਂ ਇਹਦੇ ਵਾਸਤੇ ਉਚਾਰਨ ਕੀਤਾ, ਇਹ ਤੇ ਟਿਕਾ ਲਿਓ? ਇੱਦਾਂ ਦਾ ਜ਼ਿਕਰ ਤਾਂ ਨਹੀਂ। ਬਾਣੀ ਦਾ ਵਾਕ ਪੜ੍ਹਦੇ ਹਾਂ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ। ਹੁਣ ਜਦੋਂ ਗੁਰੂ ਅਰਜਨ ਪਾਤਸ਼ਾਹ ਇਹ ਉਚਾਰਨ ਕਰਦੇ ਪਏ ਨੇ, ਤੁਹਾਨੂੰ ਲੱਗਦਾ ਵੀ ਗੁਰੂ ਅਰਜਨ ਪਾਤਸ਼ਾਹ ਸਾਹਮਣੇ ਕੋਈ ਇੱਦਾਂ ਦਾ ਸੰਤ ਬੈਠਾ ਸੀ ਵੀ ਜਿਹਦੇ ਵੱਲ ਇਹ ਗੱਲ ਆਖੀ ਹੋਵੇ ਉਹਨਾਂ ਨੇ ਵੀ ਆਹ ਸੰਤ ਬੈਠਾ ਜੇ ਇਹਦੀ ਸ਼ਰਨ ਪੈ ਜਿਓ ਤੇ ਉਧਰ ਜਾਓਗੇ ਤੁਸੀਂ? ਉਹ ਤੇ ਸੰਤ ਦਾ ਮਤਲਬ ਗੁਰੂ ਹੈ।
ਉੱਥੇ ਸੰਤ ਦਾ ਮਤਲਬ ਗੁਰੂ ਹੈ, ਕਿਸੇ ਉੱਥੇ ਖਾਸ ਬੰਦੇ ਦਾ ਜ਼ਿਕਰ ਨਹੀਂ ਆ ਰਿਹਾ, ਉੱਥੇ ਗੁਰੂ ਦਾ ਜ਼ਿਕਰ ਹੈ। ਪਰ ਅਸੀਂ ਗੁੰਮਰਾਹ ਹੋ ਕੇ ਐਵੇਂ ਦੂਜੇ ਪਾਸੇ ਨੂੰ ਚੱਲ ਜਾਂਦੇ ਹਾਂ। ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਤੇ ਇੱਕ ਆਖਰੀ ਬੇਨਤੀ ਕਰਕੇ ਮੈਂ ਸ਼ਬਦ ਵਾਲੇ ਪਾਸੇ ਨੂੰ ਆਵਾਂ। ਤੁਸੀਂ ਵੇਖੋ, ਪਹਿਲਾਂ ਤੇ ਸਾਡੇ ਸਮਾਜ ਵਿੱਚ ਇਹ ਪ੍ਰੋਬਲਮ ਚੱਲ ਰਹੀ ਸੀ ਵੀ ਅਸੀਂ ਜਾਂ ਤੇ ਸੰਤ ਦੀ ਗੱਲ ਕਰਦੇ ਸੀ ਜਾਂ ਬ੍ਰਹਮ ਗਿਆਨੀ ਦੀ ਗੱਲ ਕਰਦੇ ਸੀ। ਇਹ ਦੋ ਲਫ਼ਜ਼ ਬੜੇ ਪ੍ਰਚਲਿਤ ਸੀ। ਕਈ ਬ੍ਰਹਮ ਗਿਆਨੀ ਸੀ, ਕਈ ਪੂਰਨ ਬ੍ਰਹਮ ਗਿਆਨੀ ਸੀ। ਪੂਰਨ ਵੀ ਉਹ ਸੋਚਦੇ ਵੀ ਸ਼ਾਇਦ ਬ੍ਰਹਮ ਗਿਆਨੀ ਵੀ ਕੋਈ ਅਧੂਰਾ ਹੁੰਦਾ ਹੋਣਾ। ਵੈਸੇ ਤੇ ਬ੍ਰਹਮ ਗਿਆਨੀ ਸਭ ਸ਼੍ਰੇਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਇੱਥੇ ਅਕਾਲ ਪੁਰਖ ਵਾਸਤੇ ਵਰਤਿਆ ਗਿਆ। ਪਰ ਕਈ ਪੂਰਨ ਵੀ ਹੋ ਗਏ। ਚਲੋ ਹੁਣ ਕਈਆਂ ਨੇ ਸੋਚਿਆ ਵੀ ਸਾਡੇ ਵਰਗੇ ਪ੍ਰਚਾਰਕ ਨੇ ਜਿਹੜੇ ਬੜਾ ਬੋਲਦੇ ਨੇ ਜੀ, ਸੰਤਾਂ ਤੇ ਵੀ ਬੋਲੀ ਜਾਂਦੇ ਨੇ, ਬ੍ਰਹਮ ਗਿਆਨੀ ਤੇ ਵੀ ਬੋਲੀ ਜਾਂਦੇ ਨੇ, ਹੁਣ ਕੋਈ ਨਵਾਂ ਲਫ਼ਜ਼ ਲੱਭਿਆ ਜਾਵੇ। ਇਹ ਸਾਧ ਤੇ ਵੀ ਬੋਲੀ ਜਾਂਦੇ ਨੇ, ਕੋਈ ਨਵਾਂ ਲਫ਼ਜ਼ ਲੱਭਿਆ ਜਾਵੇ। ਫਿਰ ਜੀ ਇੱਕ ਉੱਠਿਆ, ਕੀ ਕਹੀਏ ਹੁਣ ਉਹਨੂੰ, ਇੱਕ ਉੱਠਿਆ, ਉਹਨੇ ਆਪਣੇ ਨਾਮ ਨਾਲ ਨਵਾਂ ਲਫ਼ਜ਼ ਲਾਇਆ। ਮੈਨੂੰ ਮਾਫ ਕਰ ਦਿਓ ਜੇ ਕਿਸੇ ਨੂੰ ਪਰੇਸ਼ਾਨੀ ਹੋਵੇ, ਵੈਸੇ ਉਹ ਲਫ਼ਜ਼ ਲਾਇਆ ਰਾਜਾ ਜੋਗੀ। ਉਹ ਲਫ਼ਜ਼ ਲਾਇਆ ਰਾਜਾ ਜੋਗੀ। ਬੜੀ ਕਮਾਲ ਦੀ ਗੱਲ ਸੀ। ਕਦੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ ਵੇਖਿਓ, ਹਰ ਇੱਕ ਗੱਲ ਬਾਣੀ ਦੇ ਪ੍ਰਮਾਣ ਦੇ ਨਾਲ ਹੋਵੇਗੀ। ਕੋਈ ਵੀ ਗੱਲ ਮੈਂ ਪੱਲਿਓਂ ਨਹੀਂ ਕਰਾਂਗਾ, ਹਰ ਇੱਕ ਗੱਲ ਗੁਰਬਾਣੀ ਦੇ ਪ੍ਰਮਾਣ ਨਾਲ ਹੋਵੇਗੀ। ਭੱਟ ਸਾਹਿਬਾਨ ਦੇ ਸਵਈਏ ਪੜ੍ਹ ਲਿਓ। ਭੱਟ ਸਾਹਿਬਾਨ ਨੇ ਸਵਈਏ ਉਚਾਰਨ ਕੀਤੇ ਪਹਿਲੇ ਪਾਤਸ਼ਾਹ ਵਾਸਤੇ, ਦੂਜੇ ਪਾਤਸ਼ਾਹ ਵਾਸਤੇ, ਤੀਜੇ ਪਾਤਸ਼ਾਹ, ਚੌਥੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਵਾਸਤੇ, ਪੰਜ ਗੁਰੂ ਪਾਤਸ਼ਾਹ ਵਾਸਤੇ ਸਵਈਏ ਉਚਾਰਨ ਹੋਏ ਨੇ ਜਿਹੜੇ ਭੱਟ ਸਾਹਿਬਾਨ ਨੇ ਉਚਾਰਨ ਕੀਤੇ ਨੇ। ਤੇ ਉਹਨਾਂ ਸਵਈਆਂ ਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਦੇ ਸਵਈਏ ਆਉਂਦੇ ਨੇ, ਗੁਰੂ ਅੰਗਦ ਪਾਤਸ਼ਾਹ ਦੇ, ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਪਾਤਸ਼ਾਹ, ਉਹਨਾਂ ਸਾਰਿਆਂ ਦੇ ਸਵਈਆਂ ਦੇ ਵਿੱਚ ਨਾ ਰਾਜ ਜੋਗ ਲਫ਼ਜ਼ ਵਰਤਿਆ ਗਿਆ। ਸਵਈਆਂ ਦੇ ਵਿੱਚ ਰਾਜ ਜੋਗ ਲਫ਼ਜ਼ ਵਰਤਿਆ ਗਿਆ। ਗੁਰੂ ਨਾਨਕ ਸਾਹਿਬ ਦੇ ਬਾਰੇ ਵਿੱਚ ਜਿਹੜੇ ਭੱਟਾਂ ਨੇ ਸਵਈਏ ਉਚਾਰਨ ਕੀਤੇ, ਉੱਥੇ ਲਿਖ ਦਿੱਤਾ, ਕਬ ਕਲ ਸੁਜਸ ਗਾਵੋ ਗੁਰੂ ਨਾਨਕ ਰਾਜ ਜੋਗ ਜਿਨ ਮਾਣਿਓ। ਕਵੀ ਕਲ, ਕਵੀ ਕਲਸਾਰ ਉਸ ਦੇ ਗੁਣ ਗਾਉਂਦਾ ਏ। ਕਬ ਕਲ ਸੁਜਸ, ਸੁਜਸ ਦਾ ਮਤਲਬ ਹੁੰਦਾ ਸੋਹਣਾ ਜਸ। ਕਬ ਕਲ ਸੁਜਸ ਗਾਵੋ ਗੁਰੂ ਨਾਨਕ, ਮੈਂ ਗੁਰੂ ਨਾਨਕ ਦਾ ਜਸ ਗਾਨਾ ਵਾਂ। ਕਿਹੜੇ ਗੁਰੂ ਨਾਨਕ ਦਾ? ਰਾਜ ਜੋਗ ਜਿਨ ਮਾਣਿਓ। ਜਿਸ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੰਸਾਰ ਦੇ ਉੱਤੇ ਰਾਜ ਵੀ ਮਾਣਿਆ ਏ ਤੇ ਜੋਗ ਵੀ ਮਾਣਿਆ ਏ। ਰਾਜ ਮਾਣਨ ਵਾਲਾ ਕੌਣ ਹੋਇਆ ਜੀ? ਕੌਣ ਹੁੰਦਾ ਜੀ ਰਾਜ ਮਾਣਨ ਵਾਲਾ? ਰਾਜਾ। ਜੋਗ ਮਾਣਨ ਵਾਲਾ ਕੌਣ ਹੁੰਦਾ? ਜੋਗੀ। ਗੱਲ ਤੇ ਕੋਈ ਔਖੀ ਨਹੀਂ ਨਾ। ਰਾਜ ਮਾਣਨ ਵਾਲਾ ਰਾਜਾ, ਜੋਗ ਮਾਣਨ ਵਾਲਾ ਜੋਗੀ। ਹੁਣ ਗੌਰ ਕਰਿਓ, ਜਦੋਂ ਰਾਜ ਜੋਗ ਇਹ ਬਾਣੀ 'ਚ ਲਫ਼ਜ਼ ਆਇਆ, ਇਹਦਾ ਮਤਲਬ ਕੀ, ਉਹ ਵੀ ਸਮਝ ਲਈਏ ਆਪਾਂ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਜਿਹੜੇ ਅਰਥ ਕੀਤੇ, ਕਦੀ ਪੜ੍ਹ ਲਿਓ। ਰਾਜ ਜੋਗ ਦਾ ਮਤਲਬ ਹੈ ਕਿ ਮਾਇਆ ਦੇ ਵਿੱਚ ਰਹਿ ਕੇ ਮਾਇਆ ਤੋਂ ਉਪਰਾਮ ਰਹਿਣਾ, ਗ੍ਰਸਤੀ ਜੀਵਨ ਦੇ ਵਿੱਚ ਰਹਿਣਾ, ਪਰ ਆਪਣੇ ਜੀਵਨ ਦੇ ਉੱਤੇ ਵਿਕਾਰਾਂ ਦੀ ਕਾਲਖ ਨਾ ਲੱਗਣ ਦੇਣੀ, ਉਸ ਨੂੰ ਕਹਿੰਦੇ ਰਾਜ ਜੋਗ ਮਾਨਣਾ।
ਹੁਣ ਇਹ ਲਫ਼ਜ਼ ਜਿਹੜਾ ਸੀਗਾ ਭੱਟ ਸਾਹਿਬਾਨ ਨੇ ਗੁਰੂ ਸਾਹਿਬ ਵਾਸਤੇ ਵਰਤਿਆ, ਇਹਦਾ ਮਤਲਬ ਕੀ ਹੈ ਵੀ ਰਾਖਵਾਂ ਹੈ ਨਾ ਲਫ਼ਜ਼। ਜੇ ਗੁਰੂ ਸਾਹਿਬਾਨ ਵਾਸਤੇ ਭੱਟ ਜੀ ਨੇ ਵਰਤਿਆ ਹੈ ਤੇ ਉਹਨਾਂ ਦਾ ਰਾਖਵਾਂ ਹੋਇਆ, ਕਿਸੇ ਨੂੰ ਹੱਕ ਹੈ ਵੀ ਇਹ ਲਫ਼ਜ਼ ਆਪਣੇ ਨਾਮ ਨਾਲ ਲਾ ਲਵੇ? ਜਿਵੇਂ ਸੰਤ, ਬ੍ਰਹਮ ਗਿਆਨੀ ਜਾਂ ਸਾਧ ਲਫ਼ਜ਼ ਕੋਈ ਆਪਣੇ ਨਾਮ ਦੇ ਨਾਲ ਨਹੀਂ ਲਾ ਸਕਦਾ ਕੋਈ ਦੁਨੀਆ ਦਾ ਬੰਦਾ, ਰਾਜਾ ਜੋਗੀ ਲਫ਼ਜ਼ ਵੀ ਕੋਈ ਆਪਣੇ ਨਾਮ ਦੇ ਨਾਲ ਨਹੀਂ ਲਾ ਸਕਦਾ। ਪਰ ਲਾ ਕੇ ਗੁਸਤਾਖੀ ਕੀਤੀ ਜਾ ਰਹੀ ਹੈ ਸਾਡੇ ਸਮਾਜ ਵਿੱਚ। ਇਹ ਬੜੀ ਵੱਡੀ ਗੁਸਤਾਖੀ ਹੈ। ਇਸ ਨੂੰ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕਰਨੀ। ਬੇਸ਼ੱਕ ਉਹ ਲੋਕ ਕਹਿਣ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੋਕਾਂ ਨੂੰ ਜੋੜਦੇ ਹਾਂ, ਨਹੀਂ ਭਲਿਓ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਧੰਦਾ ਕਰਦੇ ਹੋ, ਆਪਣੀਆਂ ਦੁਕਾਨਦਾਰੀਆਂ ਚਲਾਈਆਂ ਨੇ, ਤੁਸੀਂ ਤੇ ਗੁਰੂ ਦੇ ਸ਼ਰੀਕ ਬਣ ਕੇ ਬੈਠੇ ਹੋਏ ਹੋ, ਤੇ ਗੁਰੂ ਦਾ ਸ਼ਰੀਕ ਕੋਈ ਬਣ ਨਹੀਂ ਸਕਦਾ। ਗੁਰੂ ਦਾ ਸ਼ਰੀਕ ਕੋਈ ਨਹੀਂ ਬਣ ਸਕਦਾ। ਤੁਸੀਂ ਤੇ ਗੁਰੂ ਦੇ ਸ਼ਰੀਕ ਬਣ ਗਏ। ਤੇ ਫਿਰ ਕੇਵਲ ਰਾਜਾ ਜੋਗੀ ਨਹੀਂ, ਆਪਣੇ ਨਾਮ ਦੇ ਅੱਗੇ ਹੋਰ ਵੀ ਇੱਕ ਤਖੱਲਸ ਨਵਾਂ ਲਾ ਲਿਆ, ਪਰਮ ਸੰਤ ਬਾਬਾ, ਫਿਰ ਨਾਮ, ਫਿਰ ਰਾਜਾ ਜੋਗੀ, ਫਿਰ ਜਿੱਥੋਂ ਦਾ ਰਹਿਣ ਵਾਲਾ ਉੱਥੇ ਦਾ। ਹੁਣ ਪਰਮ ਸੰਤ ਕੀ ਹੈ? ਪਰਮ ਦਾ ਮਤਲਬ ਵੀ ਕਦੀ ਮਹਾਨ ਕੋਸ਼ ਵਿੱਚੋਂ ਪੜ੍ਹ ਲਿਓ, ਸੱਤ ਸੌ ਸੰਤਾਲੀ ਨੰਬਰ ਅੰਕ ਹੈ ਮਹਾਨ ਕੋਸ਼ ਦਾ, ਉੱਥੇ ਜਾ ਕੇ ਪੜ੍ਹਿਓ ਪਰਮ ਦੇ ਮਤਲਬ ਕੀ ਹੁੰਦੇ। ਪਰਮ ਦਾ ਮਤਲਬ ਹੁੰਦਾ ਪ੍ਰਧਾਨ, ਸਭ ਤੋਂ ਪਹਿਲਾਂ, ਪਹਿਲੇ ਨੰਬਰ ਦੇ ਉੱਤੇ ਜਿਹੜਾ ਹੈ ਨਾ ਉਸ ਨੂੰ ਕਹਿੰਦੇ ਪਰਮ, ਸਭ ਤੋਂ ਪਹਿਲਾਂ। ਇੱਕ ਅਰਥ ਆ ਵੀ ਹੈ ਪ੍ਰਧਾਨ, ਪਰਮ ਦਾ ਮਤਲਬ। ਹੁਣ ਜਦੋਂ ਮੰਨ ਲਓ ਨਾਮ ਇਦਾਂ ਲਿਆ ਜਾ ਰਿਹਾ ਪਰਮ ਸੰਤ, ਇਹਦਾ ਮਤਲਬ ਕੀ ਹੋਇਆ? ਪਹਿਲੇ ਨੰਬਰ ਦਾ ਸੰਤ, ਵੀ ਆਹ ਸੰਤ ਜਿਹੜਾ ਹੈ ਨਾ ਪਹਿਲੇ ਨੰਬਰ ਦਾ, ਬਾਕੀ ਸਾਰੇ ਪਿੱਛੇ ਵਾਲੇ ਨੇ। ਪਰਮ ਸੰਤ ਪਹਿਲੇ ਨੰਬਰ ਦਾ ਸੰਤ। ਤੇ ਫਿਰ ਕੇਵਲ ਇਹਨਾਂ ਨਹੀਂ, ਪਰਮ ਦਾ ਅਰਥ ਪੜ੍ਹ ਲਿਓ। ਪਰਮ ਦਾ ਅਰਥ ਉੱਤੇ ਮਹਾਨ ਕੋਸ਼ ਵਿੱਚ ਕਰਤਾਰ ਤੇ ਪਾਰ ਬ੍ਰਹਮ ਵੀ ਹੈ, ਅਕਾਲ ਪੁਰਖ ਦੇ ਵਾਸਤੇ ਵੀ ਪਰਮ ਲਫ਼ਜ਼ ਵਰਤਿਆ ਜਾ ਸਕਦਾ ਹੈ, ਪਰ ਉਹੀ ਪਰਮ ਲਫ਼ਜ਼ ਲੋਕਾਂ ਨੇ ਆਪਣੇ ਨਾਮ ਨਾਲ ਲਾ ਲਿਆ। ਇਹਦਾ ਮਤਲਬ ਰੱਬ ਵੀ ਬਣ ਗਏ ਤੇ ਗੁਰੂ ਵੀ ਬਣ ਗਏ। ਇਹ ਸਾਡੇ ਸਮਾਜ ਦਾ ਹਾਲ ਹੈ, ਇਹ ਸਾਡੇ ਸਮਾਜ ਦਾ ਹਾਲ ਹੈ। ਕਦੋਂ ਜਾਗਾਂਗੇ ਜੀ ਅਸੀਂ? ਕਦੋਂ ਜਾਗਾਂਗੇ? ਸਾਡੀ ਕੌਮ ਵੈਸੇ ਸੁੱਤੀ ਪਈ, ਜਾਗਣ ਦੀ ਲੋੜ ਹੈ।